ਹੱਥ ਜੋੜ ਕੇ ਅਰਜ਼ਾਂ ਕਰੀਏ ਦੀਨ ਦੁਨੀ ਦੇ ਮਾਲਕ ਨੂੰ, ਮਿਹਰ ਦ੍ਰਿਸ਼ਟੀ ਕਰਦੇ ਆਖਾਂ ਜਗ ਦੇ ਜੀ ਪ੍ਰਿਤਪਾਲਕ ਨੂੰ।
ਮਿਹਰ ਕਰੋ ਜੀ ਸਤਿਗੁਰ ਮੇਰੇ, ਹਰ ਇੱਕ ਮਾਈ ਭਾਈ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ।
ਹੱਥ ਜੋੜ ਕੇ ਅਰਜ਼ਾਂ ਕਰੀਏ ਦੀਨ ਦੁਨੀ ਦੇ ਮਾਲਕ ਨੂੰ, ਮਿਹਰ ਦ੍ਰਿਸ਼ਟੀ ਕਰਦੇ ਆਖਾਂ ਜਗ ਦੇ ਜੀ ਪ੍ਰਿਤਪਾਲਕ ਨੂੰ।
ਮਿਹਰ ਕਰੋ ਜੀ ਸਤਿਗੁਰ ਮੇਰੇ, ਹਰ ਇੱਕ ਮਾਈ ਭਾਈ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ।
ਰੁੜ ਗਏ ਨੇ ਘਰ ਘਾਟ ਕਈਆਂ ਦੇ, ਚੱਲੇ ਨਾ ਕੋਈ ਚਾਰਾ ਏ। ਤੇਰੇ ਬਾਝੋਂ ਸੱਚੇ ਸਾਹਿਬਾ ਦਿਸਦਾ ਨਾ ਸਹਾਰਾ ਏ।
ਬਚਿਆ ਇੱਕ ਭਰੋਸਾ ਦਾਤਾ ਤੇਰੀ ਹੀ ਵਡਿਆਈ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ।
ਡੁੱਬ ਗਈਆਂ ਨੇ ਫਸਲਾਂ ਦਾਤਾ ਜਿਸ ਤੋਂ ਆਸਾਂ ਲਾਈਆਂ ਨੇ, ਫਸਲ ਆਉਣ ਤੇ ਕੀ ਕੀ ਕਰਨਾ ਵਿਉਂਤਾਂ ਬਹੁਤ ਬਣਾਈਆਂ ਨੇ।
ਟੁੱਟ ਜਾਣੀਆਂ ਕਿਸ਼ਤਾਂ ਵੀ ਨੇ ਪਹਿਲਾਂ ਲਿਮਟ ਉਠਾਈ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ।
ਮਾਲ ਡੰਗਰ ਵੀ ਮਰਿਆ ਰੁੜਿਆ ਜਿਸ ਤੋਂ ਖਰਚ ਚਲਾਉਂਦੇ ਸੀ, ਘਰ ਦੇ ਰਾਸ਼ਨ ਜੋਗੇ ਪੈਸੇ ਦੁੱਧ ਵੇਚ ਕੇ ਆਉਂਦੇ ਸੀ।
ਸਭ ਕੁਝ ਮੁੱਕ ਨਾ ਜਾਵੇ ਦਾਤਾ, ਲਾ ਦਿਓ ਰੋਕ ਤਬਾਹੀ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ।
ਅਸੀਂ ਜੀਵ ਹਾਂ ਭੁੱਲਣ ਹਾਰੇ, ਤੂੰ ਤਾਂ ਬਖਸ਼ਣ ਹਾਰਾ ਏ। ਅਸੀਂ ਜੀਵ ਹਾਂ ਭੁੱਲਣ ਹਾਰੇ, ਤੂੰ ਤਾਂ ਬਖਸ਼ਣ ਹਾਰਾ ਏ। ਸਭ ਜੀਆਂ ਤੇ ਮਿਹਰਾਂ ਕਰਦੇ, ਵਸਣ ਸੁਖੀ ਦੁਬਾਰਾ ਏ।
ਓ ਵਾਰੇ ਵਾਰੇ ਜਾਵੇ ਮਹਿਮਾ ਦਾਤਾ, ਵਾਰੇ ਵਾਰੇ ਜਾਵੇ ਮਹਿਮਾ ਤੇਰੀ ਖੇਡ ਰਚਾਈ ਤੇ, ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ। ਮਾਰ ਹੜ੍ਹਾਂ ਦੀ ਮਾਰੀ ਜਾਵੇ,ਕਿਰਪਾ ਕਰੋ ਲੋਕਾਈ ਤੇ। ਮਾਰ ਹੜ੍ਹਾਂ ਦੀ ਮਾਰੀ ਜਾਵੇ, ਕਿਰਪਾ ਕਰੋ ਲੋਕਾਈ ਤੇ।
ਕਰੋ ਲਕਾਈ ਤੇ।